ਗੀਤਾਂ 'ਚ ਤਾਂ ਕਿਸਾਨਾਂ ਦੀ ਗੱਲ ਕਰਦੇ ਹਾਂ, ਅਸੀਂ ਗੀਤਾਂ 'ਚ ਬਾਰਡਰਾਂ ਦੀ ਗੱਲ ਕਰਦੇ ਹਾਂ, ਅਸੀਂ ਗੀਤਾਂ 'ਚ ਹਥਿਆਰਾਂ ਦੀ ਗੱਲ ਕਰਦੇ ਹਾਂ, ਅਸੀਂ ਗੀਤਾਂ 'ਚ ਮੁਕਾਬਲੇਬਾਜ਼ੀਆਂ ਕਰਦੇ ਹਾਂ, ਅਸੀਂ ਗੀਤਾਂ 'ਚ ਮਰਨ ਮਰਾਉਣ ਦੀਆਂ ਗੱਲਾਂ ਕਰਦੇ ਹਾਂ, ਤੇ ਭੀੜ ਪਈ ਤੋਂ ਕਿਸਾਨਾਂ ਨਾਲ ਸਾਰੇ ਠੁੱਸ ਹੋ ਕੇ ਬਹਿ ਗਏ।
ਕਾਨੂੰਨ ਆ ਮੋਦੀ ਜੀ ਨੇ ਵਾਪਸ ਲੈ ਲਏ ਤੇ ਅਸੀਂ ਬੀਜੇਪੀ ਜੁਆਇਨ ਕਰ ਲਈਏ, ਬਹੁਤ ਧੜਾ ਧੜ ਜੁਆਇਨਿੰਗਾਂ ਹੋਈਆਂ, ਤੇ ਤੁਸੀਂ ਹੁਣ ਕਾਰਜਕਾਰੀ ਤੋਂ ਅਸਤੀਫਾ ਦੇ ਕੇ ਇੱਧਰ ਨੂੰ ਆ ਗਏ ਹੋ ਜੀ।
ਹੂੰ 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 ਸੋਚਿਆ ਸੀ ਕਿ ਅੱਗੇ ਲਾ ਕੇ ਕੁਛ ਨਾ ਕੁਛ ਇਹਦਾ ਪੱਖ ਪੂਰਾਂਗੇ, ਕੁਛ ਨਾ ਕੁਛ ਦਿੱਲੀ ਤੋਂ ਖਿੱਚਾਂਗੇ, ਪੰਜਾਬ ਦਾ ਮੂੰਹ ਮੱਥਾ ਸਵਾਰਾਂਗੇ, ਰੰਗਲੇ ਤੋਂ ਕੰਗਲੇ ਹੋਏ ਪੰਜਾਬ ਦੀ ਕਿਸਮਤ ਸਵਾਰਨ ਦੀ ਕੋਸ਼ਿਸ਼ ਕਰਾਂਗੇ, ਪਰ ਨਿਕਲੇ ਕੁਛ ਨਹੀਂ। ਫਿਰ ਕਰੀਏ ਕੀ? ਇੰਨੀ ਸ਼ੋਹਰਤ ਖੱਟੀ ਹੋਵੇ, ਇੰਨਾ ਮਾਣ ਸਤਿਕਾਰ ਖੱਟਿਆ ਹੋਵੇ, ਨਾਮ ਤੇ ਨਾਮਾ ਕਮਾਇਆ ਹੋਵੇ, ਉਹਦਾ ਮਾੜਾ ਮੋਟਾ ਹੱਕ ਅਦਾ ਕਰਨ ਦਾ ਹਰ ਬੰਦੇ ਦਾ ਫਰਜ਼ ਹੈ। ਮੇਰੀ ਇਹ ਸੋਚ ਸੀਗੀ, ਆਪਣੇ ਹੱਕਾਂ ਵਾਸਤੇ ਪ੍ਰੋਟੈਸਟ ਕਰਨਾ ਸੰਵਿਧਾਨਕ ਹੱਕ ਹੈ ਹਰ ਬੰਦੇ ਦਾ। ਸੋ ਕੱਲ੍ਹ ਕਿਸਾਨ ਵੀ ਕਰ ਰਹੇ ਸੀਗੇ ਤੇ ਉਹਨਾਂ ਨੂੰ ਹਰਿਆਣੇ ਦੇ ਬਾਰਡਰ 'ਚ ਇੰਟਰ ਨਹੀਂ ਹੋਣ ਦਿੱਤਾ ਗਿਆ, ਦਿੱਲੀ ਤਾਂ ਬਹੁਤ ਦੂਰ ਹੈ। ਜਦੋਂ ਪੰਜਾਬ ਨਾਲ ਧੱਕਾ ਹੋਊਗਾ, ਘੱਟੋ ਘੱਟ Hakam Bakhtariwala ਤਾਂ ਨਹੀਂ ਇਹ ਗੱਲ ਬਰਦਾਸ਼ਤ ਕਰਦਾ। ਕਿਸਾਨਾਂ ਦੇ ਕਰਜ਼ਾਈ ਹਾਂ ਅਸੀਂ ਲੋਕ, ਭਾਵੇਂ ਆਪ ਨਾ ਵੀ ਕਿਸਾਨ ਹੋਈਏ, ਜਿਹੜੇ ਲੋਕ ਨਹੀਂ ਵੀ ਕਿਸਾਨ
ਜੀ,
ਅੰਨ ਪਾਣੀ ਖਾਣ ਵਾਲੇ ਹਰ ਬੰਦੇ ਨੂੰ ਕਿਸਾਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਸਾਡਾ ਹੱਕ ਹੈ। ਇਹ ਆਪਣਾ ਹੱਕ ਮੰਗਣ ਤੇ ਇਹਨਾਂ ਦੇ ਗੋਲੀਆਂ ਮਾਰੀਆਂ ਜਾਣ, ਇਹਨਾਂ ਨੂੰ ਦਬਾਇਆ ਤੇ ਦਰੜਿਆ ਜਾਵੇ, ਤਾਂ ਉਹਦੇ ਤਾਂ ਅਸੀਂ ਤਾਂ ਕਦੇ ਕਦੇ ਵੀ ਨਹੀਂ ਬਰਦਾਸ਼ਤ ਕਰਾਂਗੇ, ਕਦੇ।
ਤੇ ਪਰ ਬੀਜੇਪੀ ਦੇ ਨਾਲ ਜਿਹੜਾ ਜੁੜਾਵ ਸੀਗਾ ਉਹ ਕਿਵੇਂ ਦਾ ਸੀਗਾ?
ਕੋਈ ਖਾਸ ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਅਸੀਂ ਗਏ ਤਾਂ ਪੰਜਾਬ ਦੇ ਹੱਕਾਂ ਲਈ ਸੀ, ਪਰ ਸਾਡੀ ਉੱਥੇ ਤੂਤੀ ਦੀ ਆਵਾਜ਼ ਨੂੰ ਮੇਲੇ 'ਚ ਸੁਣਦਾ ਕੌਣ ਆ ਮਨਪ੍ਰੀਤ? ਅਸੀਂ ਕੋਈ ਪੋਲੀਟੀਸ਼ੀਅਨ ਥੋੜ੍ਹੀ ਹਾਂ ਜਾਂ ਕੋਈ ਆਪਣਾ ਸਵਾਰਥ ਰੱਖ ਕੇ ਥੋੜ੍ਹੀ ਇਸ ਲਾਈਨ 'ਚ ਉਤਰਨ ਲੱਗੇ ਹਾਂ ਵੀ ਕਿਸਾਨਾਂ ਦੇ ਗੋਲੀਆਂ ਵੱਜ ਰਹੇ ਹੋਣ ਤੇ ਅਸੀਂ ਮੈਂ ਪੂਛ ਲੱਤਾਂ 'ਚ ਲੈ ਕੇ ਘਰੇ ਬੈਠੇ ਹੋਈਏ। ਇਹ ਕਿੱਥੋਂ ਦਾ ਕਿੱਥੋਂ ਦਾ ਪੰਜਾਬ ਹੈ ਤੇ ਕਿੱਥੋਂ ਦੀ ਪੰਜਾਬੀ ਗਾਇਕੀ ਹੈ ਤੇ ਕਿਹੜਾ ਸੱਭਿਆਚਾਰ ਹੈ? ਜੇ ਕਿਸਾਨ ਹੀ ਨਾ ਰਹੇ
ਹੂੰ
ਤਾਂ ਪੰਜਾਬ ਕਿੱਥੇ ਹੈ?
ਹੂੰ ਫਿਰ ਧਰਤੀ ਦੀ ਹੋਂਦ ਕਿੱਥੇ?
ਤੇ ਜੇ ਪੰਜਾਬ ਹੀ ਨਹੀਂ ਤਾਂ ਫਿਰ ਅਸੀਂ ਲੋਕ ਹੈ ਕਿੱਥੇ? ਅਸੀਂ ਕਿੱਥੇ ਖੜਾਂਗੇ ਤੇ ਕਿਹਦੇ ਲਈ ਗਾਵਾਂਗੇ, ਕਿਹਨੂੰ ਸੁਣਾਵਾਂਗੇ?
ਪਿਛਲੇ ਦਿਨਾਂ ਤੋਂ ਹਰਿਆਣੇ ਦੇ ਬਾਰਡਰਾਂ ਤੇ ਕਿਸਾਨ ਸੰਘਰਸ਼ ਲਗਾਤਾਰ ਜਾਰੀ ਹੈ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰਦਰਸ਼ਨ ਆ ਉਹ ਕਰ ਰਹੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਇਹ ਸਵਾਲ ਵੀ ਬੜਾ ਅੰਦੋਲਨ ਦੇ ਵਿੱਚ ਉੱਠਿਆ ਕਿ ਪਿਛਲੇ ਅੰਦੋਲਨ ਦੇ ਵਿੱਚ ਬਹੁਤ ਸਾਰੇ ਕਲਾਕਾਰਾਂ ਨੇ ਆਪਣਾ ਜਿਹੜਾ ਸਹਿਯੋਗ ਆ ਉਹ ਦਿੱਤਾ ਸੀ, ਤੇ ਇਸ ਵਾਰ ਕਲਾਕਾਰ ਅੰਦੋਲਨ ਦੇ ਵਿੱਚ ਕਿਉਂ ਨਹੀਂ ਆ ਰਹੇ? ਅਸੀਂ ਤੁਹਾਨੂੰ ਇਸ ਮੁਲਾਕਾਤ ਦੇ ਵਿੱਚ ਉਸ ਕਲਾਕਾਰ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਸਫ਼ਰ ਵੀ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਬਹੁਤ ਲੰਬਾ ਹੈ, ਪਰ ਉਹਨਾਂ ਨੇ ਇਸ ਕਿਸਾਨ ਅੰਦੋਲਨ ਕਰਕੇ ਬੀਜੇਪੀ ਦੇ ਨਾਲੋਂ ਆਪਣੇ ਸਫ਼ਰ ਦਾ ਜਿਹੜਾ ਰਿਸ਼ਤਾ ਉਹ ਤੋੜ ਲਿਆ। ਮੇਰਾ ਨਾਮ ਮਨਪ੍ਰੀਤ ਸਿੰਘ ਹੈ, ਤੁਸੀਂ nirpakh post ਦੇਖ ਰਹੇ ਹੋ। ਸਾਡੇ ਨਾਲ ਇਸ ਮੁਲਾਕਾਤ ਦੇ ਵਿੱਚ ਹਾਜ਼ਰ ਨੇ Hakam Bakhtariwala. ਤੁਸੀਂ ਉਹਨਾਂ ਦੇ ਅਲੱਗ-ਅਲੱਗ ਗੀਤ ਸੁਣੇ ਹੋਣੇ। ਸਵਾਗਤ ਹੈ ਸਰ ਤੁਹਾਡਾ ਬਹੁਤ-ਬਹੁਤ।
ਬਹੁਤ ਬਹੁਤ ਸਵਾਗਤ ਜੀ। ਨਿਰਪੱਖ ਨਿਊਜ਼ ਦੇਖ ਰਹੇ ਸਮੁਰ ਸਮੁੱਚੇ ਮੇਰੇ ਭੈਣ ਭਰਾਵਾਂ ਨੂੰ, ਸਮੁੱਚੇ ਪੰਜਾਬੀਆਂ ਨੂੰ ਔਰ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਮੁੱਚੇ ਸੰਸਾਰ 'ਚ ਵਸਦੇ ਆਪਣੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਲੋਕ ਗਾਇਕ Hakam Bakhtariwala.
ਤੇ ਬੀਜੇਪੀ ਤੋਂ ਨਵਾਂ-ਨਵਾਂ ਅਸਤੀਫਾ ਦੇ ਕੇ Hakam Bakhtariwala ਸਾਡੇ ਦਰਮਿਆਨ ਪਹੁੰਚੇ ਨੇ ਔਰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਕਾਫੀ ਸੀਨੀਅਰ ਨੇ। ਦੁਗਾਣਾ ਗਾਇਕੀ ਦੇ ਵਿੱਚ ਹਰ ਪਿੰਡ ਦੇ ਵਿੱਚ ਤੁਸੀਂ ਇਹਨਾਂ ਨੂੰ ਦੇਖਿਆ ਹੋਣਾ ਪੰਜਾਬ ਦੇ, ਜਿੱਥੇ ਲੋਕ ਮੇਲੇ, ਲੋਕ ਸੱਭਿਆਚਾਰ ਦੇ ਕੋਈ ਪ੍ਰੋਗਰਾਮ ਹੁੰਦੇ ਨੇ। ਤਾਂ ਸਰ, ਸਭ ਤੋਂ ਪਹਿਲਾਂ ਤਾਂ ਬੀਜੇਪੀ ਦੇ ਕਾਰਜਕਾਰੀ ਮੈਂਬਰ ਸੀਗੇ ਤੁਸੀਂ, ਤੇ ਕਾਰਜਕਾਰਨੀ ਚੋਂ ਬਹੁਤ ਸਾਰੇ ਕਲਾਕਾਰਾਂ ਨੇ ਜੁਆਇਨ ਕੀਤਾ ਜਦੋਂ ਪਹਿਲਾ ਕਿਸਾਨ ਸੰਘਰਸ਼ ਖਤਮ ਹੋਇਆ ਸੀਗਾ, ਵੀ ਚਲੋ ਹੁਣ ਕਾਨੂੰਨ ਆ ਮੋਦੀ ਜੀ ਨੇ ਵਾਪਸ ਲੈ ਲਏ ਤੇ ਅਸੀਂ ਬੀਜੇਪੀ ਜੁਆਇਨ ਕਰ ਲਈਏ।
ਬਿਲਕੁਲ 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 ਬਿਲਕੁਲ।
ਬਹੁਤ ਧੜਾ ਧੜ ਜੁਆਇਨਿੰਗਾਂ ਹੋਈਆਂ, ਤੇ ਤੁਸੀਂ ਹੁਣ ਕਾਰਜਕਾਰੀ ਤੋਂ ਅਸਤੀਫਾ ਦੇ ਕੇ ਇੱਧਰ ਨੂੰ ਆ ਗਏ ਹੋ ਜੀ।
ਹੂੰ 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 ਦੇਖੋ, ਅਸੀਂ ਆ ਕਿਸਾਨ ਤੇ ਕਿਸਾਨਾਂ ਨਾਲ ਹੀ ਖੜਾਂਗੇ,
ਜੀ। ਹੂੰ
ਮੂਹਰੇ ਹੋ ਕੇ ਲੜਾਂਗੇ ਮਨਪ੍ਰੀਤ, ਤੇ ਅੰਤ ਤੱਕ ਖੜਾਂਗੇ। ਸਾਡਾ ਜਿਹੜਾ ਜੀਵਨ ਹੈ ਉਹ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਸਮਰਪਿਤ ਹੈ, ਸਾਰੇ ਮੇਰੇ ਭੈਣ ਭਰਾ ਜਾਣਦੇ ਨੇ। ਮੈਂ ਤੇ ਬੀਬਾ ਦਲਜੀਤ ਜੀ ਨੇ ਪਿਛਲੀ ਅੱਧੀ ਸਦੀ ਤੋਂ ਸੱਭਿਆਚਾਰ ਰਾਹੀਂ ਕੋਸ਼ਿਸ਼ ਕੀਤੀ ਪੰਜਾਬ ਦੇ ਸੱਭਿਆਚਾਰ ਨੂੰ ਪ੍ਰੋਪਰ ਤੌਰ ਤੇ ਪ੍ਰਫੁੱਲਤ ਕਰਨ ਦੀ। ਅਸੀਂ ਉਹਦੇ ਤੇ ਨਿਭੇ ਵੀ, ਟਿਕੇ ਵੀ ਰਹੇ, ਸਾਰਾ ਪੰਜਾਬ ਜਾਣਦਾ। ਹੁਣ ਸੋਚਿਆ ਸੀ ਵੀ ਚਲੋ ਉਮਰਾਂ ਨੇ, ਸਭ ਨੇ ਮਰਨਾ ਹੈ ਸੰਸਾਰ ਦੇ ਵਿੱਚ। ਜਿਸ ਪੰਜਾਬ ਤੋਂ ਇੰਨੀ ਸ਼ੋਹਰਤ ਖੱਟੀ ਹੋਵੇ, ਇੰਨਾ ਮਾਣ ਸਤਿਕਾਰ ਖੱਟਿਆ ਹੋਵੇ, ਨਾਮ ਤੇ ਨਾਮਾ ਕਮਾਇਆ ਹੋਵੇ, ਉਹਦਾ ਮਾੜਾ ਮੋਟਾ ਹੱਕ ਅਦਾ ਕਰਨ ਦਾ ਹਰ ਬੰਦੇ ਦਾ ਫਰਜ਼ ਹੈ। ਮੇਰੀ ਇਹ ਸੋਚ ਸੀਗੀ, ਨਥਿੰਗ ਪੋਲੀਟੀਸ਼ਨ।
ਹੂੰ
ਸੋਚਿਆ ਸੀ ਕਿ ਚੰਗੇ ਬੰਦੇ ਪੰਜਾਬ ਦੇ ਅੱਗੇ ਲੱਗਣਗੇ। ਉਸ ਸਮੇਂ ਦੀਆਂ ਸਰਕਾਰਾਂ ਨੇ ਪਾਵਰ 'ਚ ਨੇ, ਠੀਕ ਹੈ ਨਾ, ਇਹਨੂੰ ਦਰੜਿਆ, ਦਬਾਇਆ ਤੇ ਰੋਲਿਆ ਜਾਂਦਾ ਹੈ।
ਜੀ ਜੀ ਹੂੰ
ਜੋ ਤੂੰ ਸਾਡੇ ਨਾਲ ਕੀਤੀ ਬੜੇ ਹਿਸਾਬ ਨਾਲ ਕੀਤੀ, ਮਾੜੀ ਮੁੱਢ ਤੋਂ ਹੀ ਦਿੱਲੀ ਨੇ ਪੰਜਾਬ ਨਾਲ ਕੀਤੀ। ਸੋ ਸੋਚਿਆ ਸੀ ਕਿ ਅੱਗੇ ਲਾ ਕੇ ਕੁਛ ਨਾ ਕੁਛ ਇਹਦਾ ਪੱਖ ਪੂਰਾਂਗੇ, ਕੁਛ ਨਾ ਕੁਛ ਦਿੱਲੀ ਤੋਂ ਖਿੱਚਾਂਗੇ, ਪੰਜਾਬ ਦਾ ਮੂੰਹ ਮੱਥਾ ਸਵਾਰਾਂਗੇ, ਰੰਗਲੇ ਤੋਂ ਕੰਗਲੇ ਹੋਏ ਪੰਜਾਬ ਦੀ ਕਿਸਮਤ ਸਵਾਰਨ ਦੀ ਕੋਸ਼ਿਸ਼ ਕਰਾਂਗੇ, ਪਰ ਨਿਕਲੇ ਕੁਛ ਨਹੀਂ। ਫਿਰ ਕਰੀਏ ਕੀ? ਹੁਣ ਦੁਬਾਰਾ ਧਰਤੀ ਦੇ ਪੁੱਤ ਕਿਸਾਨ, ਹਿੰਦੁਸਤਾਨ ਦਾ ਢਿੱਡ ਭਰਨ ਵਾਲੇ ਲੋਕ, ਹਰਤ ਕ੍ਰਾਂਤੀ ਲਿਆਉਣ ਵਾਲੇ, ਸਵਾਮੀ ਰਾਮਾਨਾਥਨ ਦੀ ਰਿਪੋਰਟ ਤੋਂ ਬਾਅਦ ਤੁਸੀਂ ਸਾਰੇ ਪੜ੍ਹੇ ਲਿਖੇ ਬੱਚੇ ਹੋ, ਦੱਸਣ ਦੀ ਲੋੜ ਨਹੀਂ।
ਹੂੰ ਜੀ ਜੀ
ਹਿੰਦੁਸਤਾਨ ਦੇ ਪ੍ਰੋਪਰ ਮਤਲਬ ਭੁੱਖੇ ਮਰਦੇ ਹਿੰਦੁਸਤਾਨ ਨੂੰ ਉਹਦਾ ਢਿੱਡ ਭਰਨ ਵਾਲੇ ਲੋਕ ਅੱਜ ਬਾਰਡਰਾਂ ਤੇ ਰੁਲ ਰਹੇ ਹੈ ਦੂਜੇ ਹੱਲੇ ਦੇ ਵਿੱਚ, ਔਰ ਉਹ ਕਿਵੇਂ ਬੇਗਾਨਗੀ ਦਾ ਅਹਿਸਾਸ ਕਰ ਰਹੇ ਹਾਂ ਅਸੀਂ,
ਹੂੰ ਹੂੰ
ਸਾਡੇ ਨੌਜਵਾਨ ਬੱਚੇ।
ਕਿਸਾਨ ਵੀ ਇਹ ਕਹਿੰਦੇ ਕਿ ਸਾਨੂੰ ਚਲੋ ਸਰਕਾਰ ਸਾਡੀ ਹੈ, ਦੇਸ਼ ਸਾਡਾ, ਤੇ ਸਾਨੂੰ ਕਮ ਸੇ ਕਮ ਤੁਸੀਂ ਬਾਰਡਰਾਂ ਤੇ ਰੋਕਿਆ, ਹਰਿਆਣੇ ਦੇ ਵਿੱਚ ਵੀ ਨਹੀਂ ਐਂਟਰ ਕਰਨ ਦਿੱਤਾ, ਸਾਡੀ ਰਾਜਧਾਨੀ ਹੈ, ਉੱਥੇ ਤਾਂ ਸਾਨੂੰ ਆਉਣ ਦਿੰਦੇ।
ਨਹੀਂ, ਬਿਲਕੁਲ ਹੱਕ ਹੈ। ਦੇਖੋ, ਕੋਈ ਇਹ ਕੋਈ ਬੇਗਾਨੇ ਮੁਲਕ ਦੇ ਧਾੜਵੀ ਨੇ ਜਾਂ ਕੋਈ ਹਮਲਾ ਕਰਨ ਚੱਲੇ ਦਿੱਲੀ? ਇੱਕ ਆਪਣੇ ਹੱਕ ਮੰਗਣਾ ਵੀ ਕੋਈ ਗੁਨਾਹ ਹੈ ਸੰਸਾਰ ਦੇ ਵਿੱਚ? ਆਪਣੇ ਹੱਕਾਂ ਵਾਸਤੇ ਪ੍ਰੋਟੈਸਟ ਕਰਨਾ ਸੰਵਿਧਾਨਕ ਹੱਕ ਹੈ ਹਰ ਬੰਦੇ ਦਾ। ਸੋ ਕੱਲ੍ਹ ਮੈਂ ਕਿਸਾਨ ਵੀ ਕਰ ਰਹੇ ਸੀਗੇ ਤੇ ਉਹਨਾਂ ਨੂੰ ਹਰਿਆਣੇ ਦੇ ਬਾਰਡਰ 'ਚ ਐਂਟਰ ਨਹੀਂ ਹੋਣ ਦਿੱਤਾ ਗਿਆ, ਦਿੱਲੀ ਤਾਂ ਬਹੁਤ ਦੂਰ ਹੈ। ਔਰ ਤੁਸੀਂ ਦੇਖਿਆ ਵੀ ਕਿੱਡੀਆਂ ਕਿੱਡਾ ਦੁਖਾਂਤ ਵਾਪਰਿਆ ਕਿ ਨੌਜਵਾਨ ਬੱਚੇ ਗੋਲੀਆਂ ਮਾਰ ਕੇ ਮਾਰੇ ਜਾ ਰਹੇ ਹੈ।
ਜੀ।
ਐਕਸਪਾਇਰ ਡੇਟਡ ਦੇ ਮੈਂ ਜਿਹੜੇ ਅਥਰੂ ਗੈਸ ਦੇ ਗੋਲੇ ਹੈ, ਹੈਂ ਪੁਆਇਜ਼ਨਿੰਗ ਕਰਕੇ ਲੋਕਾਂ ਨੂੰ ਮਰਨ ਕਿਨਾਰੇ ਉਹਨਾਂ ਨੂੰ ਅੰਨੇ ਬੋਲੇ ਕਰਕੇ ਕੀਤਾ ਜਾ ਰਿਹਾ। ਔਰ ਰੋਹਤਕ ਇੱਕ ਜਵਾਨ ਪਿਆ ਬੱਚਾ, ਕਿੰਨੇ ਥਾਂ ਤੋਂ ਫ੍ਰੈਕਚਰ ਹੈ ਉਹ। ਮੈਂ ਮੇਰੇ ਕਹਿਣ ਤੋਂ ਭਾਵੇਂ ਵੀ ਧੱਕਾ ਤਾਂ ਹੈ ਹੀ, ਤੇ ਜਦੋਂ ਪੰਜਾਬ ਨਾਲ ਧੱਕਾ ਹੋਊਗਾ ਘੱਟੋ ਘੱਟ Hakam Bakhtariwala ਤਾਂ ਨਹੀਂ ਇਹ ਗੱਲ ਬਰਦਾਸ਼ਤ ਕਰਦਾ।
ਹੂੰ ਹੂੰ
ਭਾਵੇਂ ਮੈਂ ਕਲਾਕਾਰ ਹਾਂ, ਮੈਂ ਸਾਰੀ ਉਮਰ ਇਹਨਾਂ ਕਿਸਾਨਾਂ 'ਚ ਹੀ ਰਿਹਾ, ਬਾਰਾਂ ਹਜ਼ਾਰ ਸੱਤ ਸੌ ਪਿੰਡ ਹੈ ਹਿੰਦੂ, ਪਹਿਲਾਂ ਤਾਂ ਹਿੰਦੁਸਤਾਨ ਹੀ
ਮੈਨੂੰ ਲੱਗਦਾ ਤੁਹਾਡੇ ਪ੍ਰੋਗਰਾਮ ਤਾਂ ਲੱਗੇ ਵੀ ਸਭ ਤੋਂ ਵੱਧ ਪਿੰਡਾਂ 'ਚ, ਸੱਭਿਆਚਾਰ ਮੇਲੇ ਪਿੰਡਾਂ 'ਚ ਜਾ ਕੇ।
ਪਿੰਡਾਂ ਮੈਂ ਤਾਂ ਮੈਂ ਮੈਂ ਤੇ ਦਲਜੀਤ ਪੇਂਡੂ ਕਲਾਕਾਰ ਹਾਂ, ਦੁਗਾਣਾ ਗਾਇਕੀ ਨੂੰ ਸਮਰਪਿਤ ਹਾਂ।
ਅਤੇ ਉਸੇ 'ਤੇ ਵਰਕ ਕੀਤਾ ਸਾਰੀ ਮੈਂ ਸਾਰੀ ਜ਼ਿੰਦਗੀ ਔਰ ਸਾਰੇ ਸੰਸਾਰ ਦੇ ਵਿੱਚ, ਠੀਕ ਹੈ ਨਾ।
ਜੀ।
ਸੋ ਇਸ ਗੱਲ ਕਰਕੇ ਰਿਜ਼ਾਈਨ ਕਰਨ ਦਾ ਇਹ ਹੱਕ ਹੀ ਸੀ ਸਾਡਾ।
ਤੁਹਾਡਾ ਕਿਸਾਨੀ ਸੰਘਰਸ਼, ਮਤਲਬ ਜੋ ਇਹ ਕਿਸਾਨਾਂ ਨਾਲ ਪਿਛਲੇ ਦਿਨਾਂ ਦੇ ਵਿੱਚ ਹੋ ਗਿਆ, ਪਹਿਲੇ ਦੋ ਦਿਨਾਂ ਦੇ ਵਿੱਚ ਐਕਸ਼ਨ ਸੀ, ਉਸ ਤੋਂ ਬਾਅਦ ਇੱਕੀ ਫਰਵਰੀ ਵਾਲਾ ਐਕਸ਼ਨ ਹੋ ਗਿਆ ਹਨਾ, ਇੱਕੀ ਨੂੰ ਹੁਣ ਜਿਹੜਾ ਜਿਹੜਾ ਮੌਜੂਦਾ ਐਕਸ਼ਨ ਹੋਇਆ, ਦੁਬਾਰਾ ਕਿਸਾਨਾਂ ਨੇ ਜਦੋਂ ਕਾਲ ਦਿੱਤੀ, ਤੁਹਾਨੂੰ ਲੱਗਿਆ ਕਿ ਇਹ ਸਹੀ ਨਹੀਂ ਹੈ, ਤੁਸੀਂ ਇਸ ਇਸ ਨੂੰ ਸਹੀ ਨਹੀਂ ਮੰਨਿਆ ਤੇ ਤਾਂ ਤਾਂ ਤੁਸੀਂ ਪਾਰਟੀ ਤੋਂ ਪਿੱਛੇ ਹਟੇ।
ਜੀ ਹਾਂ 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 ਮੈਨੇ ਨਹੀਂ, ਇਹਨੂੰ ਇਹ ਨਾ ਸਮਝੋ ਵੀ ਕਿਸਾਨਾਂ ਵੱਲੋਂ ਸਹੀ ਨਹੀਂ ਹੈ, ਭਾਰਤ ਸਰਕਾਰ ਵੱਲੋਂ ਸਹੀ ਨਹੀਂ ਹੈ।
ਹੂੰ ਮਤਲਬ ਜਿਹੜਾ ਐਕਸ਼ਨ ਪ੍ਰਸ਼ਾਸਨ ਦਾ, ਮੈਂ ਉਹੀ ਕਹਿ ਰਿਹਾ ਹੂੰ ਸਰਕਾਰ ਦਾ, ਸਰਕਾਰ ਹਰਿਆਣੇ ਦੀ ਸਰਕਾਰ ਵੀ ਬੀਜੇਪੀ ਦੀ ਹੈ ਔਰ ਕੇਂਦਰ ਦੇ ਵਿੱਚ ਵੀ ਬੀਜੇਪੀ ਦੀ ਹੈ।
ਹਾਂ, ਜਿਹੜਾ ਪ੍ਰਸ਼ਾਸਨ ਦਾ ਐਕਸ਼ਨ ਹੈ ਉਹ ਉਹ ਗਲਤ, ਸਰਕਾਰ ਦਾ ਸਰਕਾਰ ਦਾ ਜ਼ਬਰ। ਹਾਂ ਹਾਂ, ਤੇ ਕਿਵੇਂ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਕਿਸਾਨ, ਵੈਸੇ ਤਾਂ ਦੇਖੋ ਜਿਹੜਾ ਬੰਦਾ ਅੰਨ ਖਾਂਦਾ ਉਹ ਹਰ ਇੱਕ ਹੀ ਕਿਸਾਨ ਹੈ, ਉਹਨਾਂ ਨੂੰ ਕਿਸਾਨਾਂ ਦਾ ਕਰਜ਼ਦਾਰ ਨੇ, ਕਿਸਾਨਾਂ ਦੇ ਕਰਜ਼ਾਈ ਹਾਂ ਅਸੀਂ ਲੋਕ, ਭਾਵੇਂ ਆਪ ਨਾ ਵੀ ਕਿਸਾਨ ਹੋਈਏ, ਜਿਹੜੇ ਲੋਕ ਨਹੀਂ ਵੀ ਕਿਸਾਨ,
ਜੀ।
ਅੰਨ ਪਾਣੀ ਖਾਣ ਵਾਲੇ ਹਰ ਬੰਦੇ ਨੂੰ ਕਿਸਾਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਸਾਡਾ ਹੱਕ ਹੈ। ਅਤੇ ਮੇਰੇ ਵਰਗੇ ਬੰਦੇ ਨੇ ਤਾਂ ਸਾਰੀ ਉਮਰ ਵਰਕ ਹੀ ਕਿਸਾਨਾਂ ਦੇ ਵਿੱਚ ਕੀਤਾ, ਅਤੇ ਕਿਵੇਂ ਇਹ ਬਰਦਾਸ਼ਤ ਕੀਤਾ ਜਾ ਸਕਦਾ ਵੀ ਇਸ ਕੌਮ 'ਤੇ ਜ਼ੁਲਮ ਹੋਵੇ, ਇਹ ਆਪਣਾ ਹੱਕ ਮੰਗਣ ਅਤੇ ਇਹਨਾਂ ਦੇ ਗੋਲੀਆਂ ਮਾਰੀਆਂ ਜਾਣ, ਇਹਨਾਂ ਨੂੰ ਦਬਾਇਆ ਅਤੇ ਦਰੜਿਆ ਜਾਵੇ, ਤਾਂ ਉਹਦੇ ਤਾਂ ਅਸੀਂ ਤਾਂ ਕਦੇ ਕਦੇ ਵੀ ਨਹੀਂ ਬਰਦਾਸ਼ਤ ਕਰਾਂਗੇ।
ਹੂੰ ਤੇ ਸਰ ਤੁਸੀਂ ਇਹਦੇ ਨਾਲ ਇਹ ਵੀ ਦੱਸਿਓ ਕਿ ਤੁਸੀਂ ਖੁਦ ਜਿਹੜਾ ਇਲੈਕਸ਼ਨ ਦਾ ਵੀ ਇੰਟਰਸਟਿਡ ਹੈਗੇ ਹੋ, ਤੁਸੀਂ ਇਲੈਕਸ਼ਨ ਲੜਨ ਦਾ ਵੀ ਐਲਾਨ ਕੀਤਾ ਹੋਇਆ ਸੰਗਰੂਰ ਤੋਂ, ਮਾਫ ਕਰਨਾ ਮੈਨੂੰ ਅਜੇ ਜਗ੍ਹਾ ਦਾ ਨਹੀਂ ਪਤਾ, ਪਰ ਤੁਸੀਂ ਸ਼ਾਇਦ ਤੁਸੀਂ ਇੰਟਰਸਟਿਡ ਵੀ ਤਾਂ।
ਨਹੀਂ, ਸੰਗਰੂਰ ਤੋਂ ਬਿਲ ਬਿਲਕੁਲ ਨਹੀਂ, ਮੇਰਾ ਪੇਕਾ ਪਿੰਡ ਹੈ ਜਿਹੜਾ ਸੰਗਰੂਰ 'ਚ ਹੀ ਹੈ, ਬਖਤੜੀ ਪਿੰਡ ਹੈ ਜਿਹੜਾ ਭਵਾਨੀਗੜ੍ਹ ਦੇ ਕੋਲ, ਪਟਿਆਲੇ ਦੀ ਹੱਦ 'ਤੇ ਸੰਗਰੂਰ ਦਾ ਲਾਸਟ ਪਿੰਡ ਹੈ।
ਹੂੰ
ਮੈਂ ਅਸੀਂ ਸਾਨੂੰ ਇਹ ਗਰੂਰ, ਸਾਡਾ ਜ਼ਿਲ੍ਹਾ ਸੰਗਰੂਰ।
ਤੇ ਫਿਰ ਸਵਾਲ ਤਾਂ ਇਹ ਵੀ ਉੱਠੇਗਾ ਜੀ, ਤੁਸੀਂ ਖੁਦ ਸ਼ਾਇਦ ਤੁਹਾਨੂੰ ਬੀਜੇਪੀ ਉਹ ਸਪੇਸ ਨਾ ਦੇ ਰਹੀ ਸੀ ਕਿਤੇ, ਤੁਸੀਂ ਉਹ ਮੌਕਾ ਤਾਂ ਨਹੀਂ ਤਲਾਸ਼ ਰਹੇ ਸੀ ਬੀਜੇਪੀ ਤੋਂ ਜਾਣ ਦਾ, ਜਾਂ ਤੁਹਾਨੂੰ ਲੱਗਿਆ ਕਿ ਜ਼ੁਲਮ ਦੇ ਵਿਰੋਧੀ
ਨਹੀਂ, ਮੈਂ ਤਾਂ ਪੌਣੇ ਦੋ ਸਾਲ ਤੋਂ ਪਿਛਲੇ ਤੋਂ ਲੱਗਾ ਹਾਂ ਮੈਂ ਬੀਜੇਪੀ 'ਚ ਨਹੀਂ, ਸੰਗਰੂਰ 'ਚ ਆਪਣੇ ਕੰਮ 'ਚ।
ਐਕਟਿਵ ਹੋ ਬੀਜੇਪੀ 'ਚ ਆਪਣੇ ਕੰਮ ਤੇ, ਤੇ ਬੀਜੇਪੀ ਦੇ ਨਾਲ ਰਿਸ਼ਤੇ ਦੇ ਵਿੱਚ
ਮਤਲਬ ਇਹ ਐਲੀਗੇਸ਼ਨ ਕਿਵੇਂ ਲਾਇਆ ਜਾ ਸਕਦਾ? ਮੈਂ ਤਾਂ ਪੌਣੇ ਦੋ ਸਾਲ ਤੋਂ ਹੀ, ਤੁਸੀਂ ਮੀਡੀਆ ਤੋਂ, ਸੋਸ਼ਲ ਮੀਡੀਆ ਤੋਂ ਜਾਂ ਮੇਰੇ ਪੋਸਟਾਂ ਬੈਨਰਾਂ ਤੋਂ ਚੈੱਕ ਕਰ ਲਓ, ਮੈਂ ਤਾਂ ਆਜ਼ਾਦ ਤੌਰ 'ਤੇ ਹੀ ਮੈਂ ਅਨਾਉਂਸ ਕੀਤਾ, ਮੈਂ ਤਾਂ ਕਿਸੇ ਪਾਰਟੀ ਵੱਲੋਂ ਅਨਾਉਂਸ ਕੀਤਾ ਹੀ ਨਹੀਂ ਕਦੀ।
ਤੇ ਪਰ ਬੀਜੇਪੀ ਦੇ ਨਾਲ ਜਿਹੜਾ ਜੁੜਾਵ ਸੀਗਾ ਉਹ ਕਿਵੇਂ ਦਾ ਸੀਗਾ?
ਕੋਈ ਖਾਸ ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਅਸੀਂ ਗਏ ਤਾਂ ਪੰਜਾਬ ਦੇ ਹੱਕਾਂ ਲਈ ਸੀ, ਪਰ ਸਾਡੀ ਉੱਥੇ ਤੂਤੀ ਦੀ ਆਵਾਜ਼ ਨੂੰ ਮੇਲੇ 'ਚ ਸੁਣਦਾ ਕੌਣ ਆ ਮਨਪ੍ਰੀਤ?
ਮਤਲਬ ਪਹਿਲਾਂ ਹੀ ਤੁਹਾਡੇ ਨਾਲ ਵੀ ਇਹ ਜ਼ਿਆਦਾ ਸਪੇਸ ਨਹੀਂ ਦਿੱਤੀ ਗਈ ਪੰਜਾਬ ਦੀ ਗੱਲ ਕਰਨੀ ਤੇ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਪੰਜਾਬੀਅਤ ਨੂੰ ਤੇ ਪੰਜਾਬ ਨੂੰ ਤਾਂ ਸਪੇਸ ਦਿੰਦੀ ਨਹੀਂ ਸਰਕਾਰ ਇਹ, ਮੁੱਕ ਦੀ ਗੱਲ ਤਾਂ ਇਹ ਹੈ।
ਹੂੰ
ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲੋਕ ਇਹਨਾਂ ਨੂੰ ਚੰਗੇ ਲੱਗਦੇ ਹੀ ਨਹੀਂ।
ਤੇ ਮੌਜੂਦਾ ਜਿਹੜਾ ਸਥਿਤੀ ਸੀਗੀ ਜਿਹੜੀ ਕਿਸਾਨਾਂ ਦੇ ਨਾਲ ਜੋ ਹੋ ਰਿਹਾ ਜ਼ਬਰ, ਉਹਦੇ ਕਰਕੇ ਤੁਹਾਨੂੰ ਲੱਗਿਆ ਕਿ ਹੁਣ ਪਿੱਛੇ ਹਟਣਾ ਚਾਹੀਦਾ।
ਬਿਲਕੁਲ ਪਿੱਛੇ ਹਟਣਾ ਜ਼ਰੂਰੀ ਸੀਗਾ।
ਹੂੰ ਤੇ ਜਿਹੜੇ ਬੀਜੇਪੀ ਦੇ ਵਿੱਚ ਹੋਰ ਗਾਇਕ ਗਏ ਨੇ ਜਾਂ ਜਿਹੜੇ ਹੋਰ ਫੇਮਸ ਚਿਹਰੇ ਗਏ ਨੇ, ਸੈਲੀਬ੍ਰਿਟੀ ਗਏ ਨੇ, ਉਹਨਾਂ ਦਿਨਾਂ ਦੇ ਵਿੱਚ?
ਉਹਨਾਂ ਦਾ ਆਪਣਾ ਨਜ਼ਰੀਆ, ਕੁਝ ਕੁ ਸਵਾਰਥੀ ਵੀ ਹੋਣਗੇ, ਕੁਝ ਲੋਕਾਂ ਦਾ ਸਵਾਰਥ ਵੀ ਜੁੜਿਆ ਹੋਊਗਾ, ਪਰ ਅਸੀਂ ਤਾਂ ਕਦੇ ਪਾਵਰਾਂ ਨਾਲ ਵਿਕਦੇ ਨਹੀਂ।
ਹੂੰ ਹੂੰ
ਅਸੀਂ ਪਾਵਰਾਂ ਨਾਲ ਤੇ ਸਮੇਂ ਦੇ ਰੁੱਖ ਨਾਲ ਤੇ ਹਵਾਵਾਂ ਨਾਲ ਵਗਦੇ ਨਹੀਂ ਹਾਕਮ ਬਖਤੜੀ ਵਾਲੇ, ਠੀਕ ਹੈ ਨਾ ਜੀ। ਅਸੀਂ ਤਾਂ ਫੇਰ ਮੁੜ ਕੋਲ ਗੱਲ ਉੱਥੇ ਹੁੰਦੀ ਹੈ, ਅਸੀਂ ਤਾਂ ਪੰਜਾਬੀ ਹਾਂ, ਪੰਜਾਬੀਆਂ ਦਾ ਦਿੱਤਾ ਖਾਂਦੇ ਹਾਂ ਅਤੇ ਪੰਜਾਬ ਦੇ ਹੀ ਨਾਲ ਹੀ ਖੜਾਂਗੇ, ਇਹਨਾਂ ਦੇ ਹੱਕਾਂ ਲਈ ਜੂਝਾਂਗੇ, ਇਹਨਾਂ ਦੇ ਹੱਕਾਂ ਲਈ ਮਰਾਂਗੇ।
ਹੂੰ ਤੇ ਹੁਣ ਦਿੱਲੀ ਵੀ ਤੁਸੀਂ ਉੱਥੇ ਜਿੱਥੇ ਸੰਘਰਸ਼ ਹੋ ਰਿਹਾ ਸ਼ੰਭੂ ਜਾਂ ਖਨੌਰੀ, ਉੱਥੇ ਵੀ ਤੁਸੀਂ ਕਿਸਾਨਾਂ ਦੇ ਵਿੱਚ ਸ਼ਮੂਲੀਅਤ?
ਬਿਲਕੁਲ ਜਾਵਾਂਗੇ ਜੀ, ਬਿਲਕੁਲ ਜਾਵਾਂਗੇ, ਬਿਲਕੁਲ ਜਾਵਾਂਗੇ, ਬਿਲਕੁਲ ਜਾਵਾਂਗੇ, ਗੱਡ ਕੇ ਸਪੋਰਟ ਕਰਾਂਗੇ।
ਹੂੰ
ਕਰ ਰਹੇ ਹਾਂ, ਕਰ ਰਹੇ ਹਾਂ ਤੇ ਕਰਾਂਗੇ, ਠੋਕ ਕੇ ਬੋਲਾਂਗੇ। ਜਿੱਥੇ ਵੀ ਲੋੜ ਪਈ ਕਿਸਾਨਾਂ ਲਈ ਮੂਹਰੇ ਹੋ ਕੇ ਖੜਾਂਗੇ ਜੀ।
ਕਿਤੇ ਇਹ ਤਾਂ ਨਹੀਂ ਹੁੰਦਾ ਕਿ ਕੱਲ੍ਹ ਨੂੰ ਤੁਸੀਂ ਜਦੋਂ ਫਿਰ ਬੀਜੇਪੀ ਤੁਹਾਨੂੰ ਕੋਈ ਵਧੀਆ ਮੌਕਾ ਦੇ ਦੇ ਤੇ ਤੁਸੀਂ ਆਪਣੀ ਰਾਜਨੀਤੀ ਦੇ ਲਈ ਫਿਰ ਸਮਝੌਤਾ ਕਰ ਲਓ?
ਭੁੱਲ ਜਾਓ, ਮੈਂ ਮੈਂ ਸਾਲ ਡੇਢ ਸਾਲ ਲਾ ਕੇ ਆਇਆ ਉੱਥੇ, ਤੁਸੀਂ ਇਹ ਗੱਲ ਨੂੰ ਭੁੱਲ ਜਾਓ।
ਹੂੰ
ਮੈਂ ਤੁਹਾਡੇ ਚੈਨਲ ਰਾਹੀਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ, ਅਸੀਂ ਕੋਈ ਪੋਲੀਟੀਸ਼ਨ ਥੋੜ੍ਹੀ ਹਾਂ ਜਾਂ ਕੋਈ ਆਪਣਾ ਸਵਾਰਥ ਰੱਖ ਕੇ ਥੋੜ੍ਹੀ ਇਸ ਲਾਈਨ 'ਚ ਉਤਰਨ ਲੱਗੇ ਹਾਂ। ਅਸੀਂ ਤਾਂ ਪੰਜਾਬੀਅਤ ਦੀ ਲੜਾਈ ਲੜਨੀ ਹੈ, ਇਹਦੇ ਮੁੱਦਿਆਂ ਦੀ ਗੱਲ ਕਰਨੀ ਹੈ, ਇਹਦੇ ਦੁੱਖਾਂ ਤਕਲੀਫਾਂ ਦੀ ਕਰਨੀ ਹੈ, ਉਹਦੇ ਨਿਵਾਰਨ ਵਾਸਤੇ ਅਸੀਂ ਚੰਗੇ ਲੋਕਾਂ ਦਾ ਇਕੱਠ ਕਰ ਰਹੇ ਹਾਂ। ਅਤੇ ਕੋਈ ਪਾਰਟੀ ਜੇ ਤੁਸੀਂ ਸਮਝਦੇ ਹੋ ਕਿ ਦੁਬਾਰਾ ਮੈਂ ਬੀਜੇਪੀ ਮੌਕਾ ਦਿੰਦੀ ਹੈ ਜਾਂ ਕੋਈ ਪਾਵਰ ਜਾਂ ਕੋਈ ਅਹੁਦਾ ਦੇ ਕੇ ਮੈਂ ਸਾਨੂੰ ਵਰਗਲਾਉਣ ਦੀ ਕੋਸ਼ਿਸ਼ ਕਰਦੀ ਹੈ, ਭੁੱਲ ਜਾਓ, Hakam Bakhtariwala ਵਿਕਣ ਵਾਲਾ ਨਹੀਂ ਹੈ।
ਤੁਸੀਂ ਮਤਲਬ ਕੋਰੀ ਨਾ ਕਰ ਰਹੇ ਹੋ ਇਸ ਅਸਤੀਫੇ ਦੇ ਨਾਲ ਕਿ ਅੱਗੇ ਕੋਈ ਸੰਭਾਵਨਾ ਨਹੀਂ ਵਾਪਸੀ ਦੀ,
ਉਹ ਮੈਂ ਮੁੱਢਲੀ ਮੈਂਬਰਸ਼ਿਪ ਤੋਂ ਸਣੇ ਕਾਰਜਕਾਰਨੀ ਤੋਂ ਲੈ ਕੇ ਮੁੱਢਲੀ ਮੁੱਢਲੀ ਮੈਂਬਰਸ਼ਿਪ ਤੱਕ ਤੋਂ ਅਸਤੀਫਾ ਦਿੱਤਾ ਜੀ।
ਤੇ ਉਧਰੋਂ ਕੋਈ ਤੁਹਾਨੂੰ ਅਪਰੋਚ ਹੋਈ ਜੀ ਵੀ ਨਾ ਜਾਓ ਤੁਸੀਂ ਇਸ ਮੌਕੇ ਤੇ?
ਬਥੇਰਾ ਕੁਛ ਹੁੰਦਾ ਇਹ, ਤੁਹਾਨੂੰ ਪਤਾ ਹੈ ਵੀ ਸੈਲੀਬ੍ਰਿਟੀ ਲੋਕ ਹੈ ਪੰਜਾਬ 'ਚ, ਫਿਰ ਉਸ ਤੋਂ ਸੈਲੀਬ੍ਰਿਟੀ ਤੋਂ ਇਲਾਵਾ ਇੱਕ ਧਰਤੀ ਨਾਲ ਜੁੜੇ ਹੋਏ ਲੋਕ ਹੈ।
ਹੂੰ
ਹਰ ਘਰ 'ਚ ਪਹੁੰਚ ਹੈ ਪੰਜਾਬ ਦੇ 'ਚ, ਹਰ ਪਿੰਡ 'ਚ ਪਹੁੰਚ ਹੈ, ਵੀਹ ਵੀਹ ਪੰਜਾਹ ਪੰਜਾਹ ਮਿੱਤਰ ਨੇ ਇੱਕ ਇੱਕ ਨਗਰ ਦੇ ਵਿੱਚ, ਪਿੰਡਾਂ ਦੇ ਵਿੱਚ। ਔਰ ਇਹੋ ਜਿਹੇ ਭਾਗਾਂ ਭਰੇ ਪਰਿਵਾਰਾਂ 'ਚ ਮੈਂ ਕੰਮ ਕੀਤਾ, ਉਹ ਕਹਿਣਾ ਮੰਨਦੇ ਨੇ। ਇਹੋ ਜਿਹੇ ਲੋਕਾਂ ਨੂੰ ਕੌਣ ਜਾਣ ਦਊਗਾ? ਜਿਹੜੇ ਸਿਆਸਤ ਤਾਂ ਸਿਰਾਂ ਦੀ ਹੁੰਦੀ ਹੈ, ਜਿਹਦੇ ਨਾਲ ਸਿਰ ਜ਼ਿਆਦਾ ਨੇ ਉਹ ਸਿਆਸੀ ਲੋਕ ਉਹਨਾਂ ਨੂੰ
ਬਿਲਕੁਲ, ਮੈਨੂੰ ਲੱਗਦਾ ਕੱਲੀ ਕੱਲੀ ਵੋਟ ਦਾ ਮੁੱਲ ਪੈ ਜਾਂਦਾ ਵੋਟਾਂ ਦੇ ਨੇੜੇ ਆ ਕੇ ਤਾਂ।
ਤਰਜੀਹ ਦਿੰਦੇ ਹੈ।
ਹਾਂ
ਅਤੇ ਹਾਕਮ ਵਰਗੇ ਬੰਦੇ ਨਾਲ ਤਾਂ ਲੱਖਾਂ ਲੋਕ ਨੇ ਪੰਜਾਬ ਦੇ ਵਿੱਚ, ਇਹਨੂੰ ਕੌਣ ਛੱਡਣ ਦੀ ਕੋਸ਼ਿਸ਼ ਕਰੂਗਾ? ਪਰ ਆਪਾਂ ਵਿਕਾਊ ਮਾਲ ਨਹੀਂ ਹੈ।
ਤੁਹਾਡਾ ਹੁਣ ਜਿਹੜਾ ਕਲੀਅਰ ਕਰਕੇ ਤੁਸੀਂ ਇਸ ਸਟੈਂਡ ਤੇ ਖੜੇ।
ਬਿਲਕੁਲ ਕਲੀਅਰ, ਬਿਲਕੁਲ ਮਨਪ੍ਰੀਤ, ਬਿਲਕੁਲ ਕਲੀਅਰ, ਠੋਕ ਕੇ।
ਹੂੰ ਤਾਂ ਜੀ ਜਿਹੜੇ ਵੀ ਦਰਸ਼ਕ ਸਾਡੇ ਨਾਲ ਦੇਖ ਰਹੇ ਨੇ, ਇੱਕ ਗਿਲਾ ਸੀ ਉਹਨਾਂ ਦਾ ਕਿ ਇੰਡਸਟਰੀ ਕਿੱਥੇ ਹੈ, ਤੇ ਮੈਨੂੰ ਲੱਗਦਾ ਇੰਡਸਟਰੀ, ਹੋਰ ਤੁਸੀਂ ਇੰਡਸਟਰੀ ਨੂੰ ਕੁਝ ਕਹਿਣਾ ਚਾਹੁੰਦੇ ਹੋ ਤਾਂ ਜੀ ਆਖਰ ਦੇ ਵਿੱਚ?
ਦੇਖੋ, ਨਹੀਂ, ਇੰਡਸਟਰੀ ਨੂੰ ਕਦੇ ਵੀ ਦੋਗਲੀ ਜਿਹੜੀ ਹੈ ਨੀਤੀ ਨਹੀਂ ਅਪਣਾਉਣੀ ਚਾਹੀਦੀ। ਅਸੀਂ ਗੀਤਾਂ 'ਚ ਤਾਂ ਕਿਸਾਨਾਂ ਦੀ ਗੱਲ ਕਰਦੇ ਹਾਂ, ਅਸੀਂ ਗੀਤਾਂ 'ਚ ਬਾਰਡਰਾਂ ਦੀ ਗੱਲ ਕਰਦੇ ਹਾਂ, ਅਸੀਂ ਗੀਤਾਂ 'ਚ ਹਥਿਆਰਾਂ ਦੀ ਗੱਲ ਕਰਦੇ ਹਾਂ, ਅਸੀਂ ਗੀਤਾਂ 'ਚ ਮੁਕਾਬਲੇਬਾਜ਼ੀਆਂ ਕਰਦੇ ਹਾਂ, ਅਸੀਂ ਗੀਤਾਂ 'ਚ ਮਰਨ ਮਰਾਉਣ ਦੀਆਂ ਗੱਲਾਂ ਕਰਦੇ ਹਾਂ, ਅਤੇ ਭੀੜ ਪਈ ਤੋਂ ਕਿਸਾਨਾਂ ਨਾਲ ਸਾਰੇ ਠੁੱਸ ਹੋ ਕੇ ਬਹਿ ਗਏ। ਇਹ ਕਿੱਥੋਂ ਦੀ ਰਾਜਨੀਤੀ ਹੈ? ਜਾਂ ਇਹ ਕਿੱਥੋਂ ਦੀ ਗਾਇਕੀ ਹੈ? ਜਾਂ ਇਹ ਕਿੱਥੋਂ ਦਾ ਪੰਜਾਬੀਅਤ ਨਾਲ ਪਿਆਰ ਹੈ? ਇਹ ਕਿੰਨਾ ਕੁ ਪੰਜਾਬੀ ਮਾਂ ਬੋਲੀ ਦਾ ਮੋਹ ਹੈ ਸਮੁੱਚੇ ਕਲਾਕਾਰਾਂ 'ਤੇ? ਮੈਂ ਤਾਂ ਨਿੱਜੀ ਤੌਰ 'ਤੇ ਜੇ ਕਿਸਾਨਾਂ ਨਾਲੋਂ ਵੱਧ ਔਖਾ ਇਸ ਗੱਲ 'ਚ।
ਪ੍ਰੈਕਟੀਕਲੀ ਤੁਹਾਨੂੰ ਲੱਗਦਾ ਗਰਾਊਂਡ ਤੇ ਆਉਣਾ ਚਾਹੀਦਾ ਸੀ?
ਆਉਣਾ ਚਾਹੀਦਾ ਸੀ। ਹੋਰ ਦੇਖੋ ਮਨਪ੍ਰੀਤ, ਹੱਕ ਹੁੰਦਾ, ਤੁਸੀਂ ਪੜ੍ਹੇ ਲਿਖੇ ਬੱਚੇ ਹੋ, ਕਿਸੇ ਵੀ ਕੌਮ ਦਾ ਕੋਈ ਇਤਿਹਾਸ ਦੇਖਣਾ ਹੋਵੇ ਕਿ ਉਹ ਕਿਹੋ ਜਿਹੇ ਲੋਕ ਸੀ, ਉਹਦਾ ਤੁਹਾਨੂੰ ਇਤਿਹਾਸ ਪੜ੍ਹਨ ਵਾਸਤੇ ਜਾਂ ਤਾਂ ਕਿਤਾਬਾਂ ਦੀ ਲੋੜ ਪਊਗੀ ਜਾਂ ਸਮੇਂ ਦੇ ਲੋਕ ਗੀਤਾਂ ਦੀ ਲੋੜ ਪਊਗੀ। ਤਾਂਹੀਓ ਪਤਾ ਲੱਗਦਾ ਵੀ ਇਹ ਇਹ ਕੀ ਕੌਮ ਹੈ, ਇਹਦਾ ਕੀ ਫਲਸਫਾ ਹੈ। ਅਤੇ ਅਸੀਂ ਸਾਡੇ ਇਹ ਰਿਜ਼ਲਟ ਹੋਣਗੇ ਵੀ ਕਿਸਾਨਾਂ ਦੇ ਗੋਲੀਆਂ ਵੱਜ ਰਹੇ ਹੋਣ ਅਤੇ ਅਸੀਂ ਮੈਂ ਪੂਛ ਲੱਤਾਂ 'ਚ ਲੈ ਕੇ ਘਰੇ ਬੈਠੇ ਹੋਈਏ। ਇਹ ਕਿੱਥੋਂ ਦਾ ਕਿੱਥੋਂ ਦਾ ਪੰਜਾਬ ਹੈ ਤੇ ਕਿੱਥੋਂ ਦੀ ਪੰਜਾਬੀ ਗਾਇਕੀ ਹੈ ਤੇ ਕਿਹੜਾ ਸੱਭਿਆਚਾਰ ਹੈ?
ਜੀ ਬਿਲਕੁਲ।
ਬਹੁਤ ਮਾੜੀ ਗੱਲ ਹੈ। ਔਰ ਸਮੁੱਚੇ ਕਲਾਕਾਰ ਵਰਗ ਨੂੰ ਮੈਂ ਵੱਡਾ ਭਰਾ ਹੋਣ ਦੇ ਨਾਤੇ, ਬਹੁਤ ਸਾਰੇ ਇਸ ਵੇਲੇ ਮੇਰੇ ਤੋਂ ਛੋਟੇ ਹੀ ਹੋਣਗੇ, ਤੁਸੀਂ ਜਾਣਦੇ ਹੋ ਮੈਂ ਅੱਧੀ ਸਦੀ ਇਸ ਲਾਈਨ 'ਚ ਕੰਮ ਕਰ ਰਿਹਾ, ਅੱਧੀ ਸਦੀ ਤੋਂ, ਸੋ ਵੀ ਨਿਕਲ ਕੇ ਆਉਣਾ ਚਾਹੀਦਾ, ਹੁਣ ਮੌਕਾ ਹੈ, ਇਸ ਵੇਲੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਗੀਤਾਂ ਨਾਲ ਵੀ, ਜਜ਼ਬਾਤਾਂ ਨਾਲ ਵੀ, ਠੀਕ ਹੈ ਨਾ, ਫਿਜ਼ੀਕਲੀ ਵੀ।
ਹੂੰ ਤਨੋ ਮਨੋ ਧਨੋ ਹੋ ਗਿਆ।
ਤਨੋ ਮਨੋ ਤੁਹਾਨੂੰ ਹੱਕ ਹੈ ਸਾਡਾ ਯਾਰ। ਅਸੀਂ ਇੱਕ ਜੇ ਕਿਸਾਨ ਹੀ ਨਾ ਰਹੇ
ਹੂੰ
ਤਾਂ ਪੰਜਾਬ ਕਿੱਥੇ ਹੈ?
ਹੂੰ ਫਿਰ ਧਰਤੀ ਦੀ ਹੋਂਦ ਕਿੱਥੇ?
ਤੇ ਜੇ ਪੰਜਾਬ ਹੀ ਨਹੀਂ ਤਾਂ ਫਿਰ ਅਸੀਂ ਲੋਕ ਹੈ ਕਿੱਥੇ? ਅਸੀਂ ਕਿੱਥੇ ਖੜਾਂਗੇ ਤੇ ਕਿਹਦੇ ਲਈ ਗਾਵਾਂਗੇ, ਕਿਹਨੂੰ ਸੁਣਾਵਾਂਗੇ? ਕੀ ਹੈ ਇਹ? ਬਾਹਰ ਨਿਕਲਣਾ ਚਾਹੀਦਾ। ਇਹ ਬਹੁਤ ਮਤਲਬ ਇਹ ਬਹੁਤ ਅਣਹੋਣੀ ਗੱਲ ਹੈ ਕਲਾਕਾਰਾਂ ਵਾਸਤੇ, ਬਹੁਤ ਮਾੜੀ ਗੱਲ ਹੈ।
ਤੁਸੀਂ ਸਾਡੇ ਨਾਲ ਜੁੜੇ ਜੀ, ਇਹ ਜਾਣਕਾਰੀ ਜਿਹੜੀ ਸਾਡੇ ਨਾਲ ਸਾਂਝੀ ਕੀਤੀ ਤੁਸੀਂ, ਆਪਣੇ ਜਿਹੜੇ ਜਜ਼ਬਾਤ ਆ, ਤੁਸੀਂ ਕਿਉਂ ਛੱਡਿਆ ਪਾਰਟੀ ਨੂੰ, ਇੱਥੇ ਪਹੁੰਚੇ ਸਾਡੇ ਦਫ਼ਤਰ, ਤੁਹਾਡਾ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਦੇਖੋ, ਮੈਂ ਇੱਕ ਫੇਰ ਗੱਲ ਕਲਾਕਾਰਾਂ ਨੂੰ ਕਹਿ ਦਿਆਂ ਕਿ ਇਹ ਇਸ਼ਕ ਨਹੀਂ ਆਸਾਨ, ਬਸ ਇਤਨਾ ਸਮਝ ਲੀਜੀਏ, ਇੱਕ ਆਗ ਕਾ ਦਰਿਆ ਹੈ ਔਰ ਡੂਬ ਕੇ ਜਾਣਾ ਹੈ।
ਹੂੰ
ਇਹ ਦੁੱਖਾਂ ਦੀਆਂ ਘੜੀਆਂ ਨੇ। ਆ ਇਸ ਵੇਲੇ ਅੱਗ ਬਲੀ ਹੋਈ ਹੈ, ਸਮੁੰਦਰ ਪੰਜਾਬ 'ਤੇ ਭੀੜ ਪਈ ਹੋਈ ਹੈ। ਸਮੁੱਚੇ ਪੰਜਾਬੀਆਂ ਨੂੰ ਨਿਕਲ ਕੇ ਇਹਨਾਂ ਦੇ ਨਾਲ ਖੜ੍ਹਾ ਹੋਣਾ ਚਾਹੀਦਾ। ਮੈਂ ਤੁਹਾਡਾ, ਤੁਹਾਡੇ ਸਮੁੱਚੇ ਸਟਾਫ ਦਾ, ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਦਿਲੋਂ ਇਹਤਰਾਮ ਕਰਦਾ ਵੀ ਤੁਸੀਂ ਚੰਗੀ ਸੋਚ ਨੂੰ, ਚੰਗੀ ਗੱਲ ਨੂੰ ਹਮੇਸ਼ਾ ਮੌਕਾ ਦਿੰਦੇ ਰਹੋਗੇ, ਅੱਗੇ ਵਧਾਉਂਦੇ ਰਹੋਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਇਹਨਾਂ ਨੂੰ ਤੁਸੀਂ ਸੁਣਿਆ, ਹਾਕਮ ਸਿੰਘ ਬਖਤੜੀਵਾਲਾ ਹੋਰਾਂ ਨੇ ਜਿਹੜੀ ਗੱਲਬਾਤ ਕੀਤੀ ਹੈ, ਸੀਨੀਅਰ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ, ਜਿੱਥੇ ਖੁਸ਼ੀ ਦੇ ਮੌਕੇ ਤੇ ਤੁਸੀਂ ਜਿਹੜੀ ਸਾਂਝ ਪਾਉਣੀ ਚਾਹੁੰਦੇ ਹੋ, ਜਿਹੜੇ ਲੋਕ ਤੁਹਾਡੇ ਉਦੋਂ ਕੋਈ ਪ੍ਰਦਰਸ਼ਨ ਕਰ ਰਹੇ ਨੇ ਕਿਸੇ ਵਕਤ, ਉਹਨਾਂ ਤੇ ਔਖੀ ਘੜੀ ਆਈ ਹੈ, ਤਾਂ ਉਹਨਾਂ ਦਾ ਇਹੀ ਕਹਿਣਾ ਕਿ ਉਦੋਂ ਵੀ ਤੁਸੀਂ ਉਹਨਾਂ ਦੇ ਨਾਲ ਜਾ ਕੇ ਤੁਹਾਨੂੰ ਖੜੇ ਹੋਣਾ ਪਏਗਾ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ। ਤੁਹਾਡਾ ਜਿਹੜੇ ਵੀ ਦਰਸ਼ਕ ਦੇਖ ਰਹੇ ਨੇ ਇਸ ਪ੍ਰੋਗਰਾਮ ਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਪ੍ਰੋਗਰਾਮ ਵਧੀਆ ਲੱਗਿਆ ਤਾਂ ਆਪਣੇ ਅਗਲੇ ਸੱਜਣਾ ਸਨੇਹੀਆਂ ਤੱਕ ਅੱਗੇ ਵੀ ਜਿਹੜਾ ਇਸ ਨੂੰ ਜ਼ਰੂਰ ਸਾਂਝਾ ਕਰਿਓ। ਧੰਨਵਾਦ
ਆਓ ਸਾਰੇ ਰਲ ਮੈਂ ਆਓ ਸਾਰੇ ਅੱਗ ਵਿੱਚੋਂ ਕੱਢੀਏ ਗੁਲਾਬ ਨੂੰ, ਆਓ ਸਾਰੇ ਅੱਗ ਵਿੱਚੋਂ ਕੱਢੀਏ ਗੁਲਾਬ ਨੂੰ, ਤੇ ਰਲ ਕੇ ਬਚਾਉਣਾ ਪੈਣਾ ਰੰਗਲੇ ਪੰਜਾਬ ਨੂੰ, ਰਲ ਕੇ ਬਚਾਉਣਾ ਪੈਣਾ ਰੰਗਲੇ ਪੰਜਾਬ ਨੂੰ।
ਜੀ। ਜੀ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।